ਆਹ ਪਹਿਲੀ ਕੌਡੀ, ਪਹਿਲੀ ਕੌਡੀ। ਠੀਕ ਹੈ। ਜਸ਼ਨ ਜਿੰਨੇ ਪੁਆਇੰਟ ਲਵੇਗਾ, 5-500 ਛਾਟੇ ਦਾਖੇ ਵੱਲੋਂ ਹੋਵੇਗਾ। ਬਾਈ ਮੋਠਾ ਲੜਤੋਂ ਇਹਨਾਂ ਬੋਲਾਂ ਲਈ ਵੱਡੇ ਮਾਣ ਨੇ। ਉਹ ਕਹਿੰਦੇ ਮਾਝਾ ਐਕਸਪ੍ਰੈਸ ਆ, ਮੱਖਣ ਸੰਧੂ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਪਿੰਦੀ ਚੰਡੀ ਮਾਨ ਕਰਦਾ, ਪਿੰਦੀ ਚੰਡੀ ਮਾਨ ਕਰਦਾ ਹੈ, ਪਿੰਦੀ ਚੰਡੀ ਮਾਨ ਕਰਦਾ ਹੈ। ਇਹ ਵੀ ਵੀਰੇ ਜਿਨ੍ਹਾਂ ਦੀ ਸਪਾਂਸਰ ਹੈ, ਉਹਨਾਂ ਦੇ ਨਾਂ ਤੇ ਬੋਲੇ ਜਾਣੇ ਹੈ। ਉਹ ਕਬੱਡੀ, ਕਬੱਡੀ ਗੋਰੀ ਧਲੇਰ ਦੀ, ਚਾਰ ਜਾਫੀ ਤਿਆਰ ਨੇ। ਇੱਕ ਚੰਨੀ ਤੇ ਗੁਰਦਿਆਲਾ ਲੱਗਿਆ ਹੋਇਆ ਮੇਰੇ ਮਿੱਤਰੋ, ਨਾਲ ਸ਼ਨੀ ਵਰਗੇ। ਉਹ ਬੱਬੂ, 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 ਬੱਬੂ ਭਿੰਡਰਾਂ ਵਾਲਾ, ਭਿੰਡਰਾਂ ਵਾਲਾ। ਉਹ ਜੇ ਆਉਂਦਾ ਸਾਹ ਤਾੜੀ ਮਾਰ ਦਿਓ।
ਕਾਲਾ ਸੰਘਿਆਂ ਦਾ ਤਾਜਾ ਤੇ ਬਾਨਾ ਧਾਲੀਵਾਲ ਨੇ ਦਲੇਰ ਅੱਤ ਦੇ। ਸੰਦੀਪ ਲੁੱਥਰ ਤੇ ਗੱਗੀ ਖੀਰਾਵਾਲ ਹਿੱਕ ਵਿੱਚ ਅੰਨ੍ਹਾ ਜ਼ੋਰ ਰੱਖਦੇ। ਮਾਰ ਨਾਲ ਖੇਡਦਾ ਸੀ ਯਾਰੋ ਸੁਖਮਨ ਚੋੜੇ ਦਾ, ਤੋੜੇ ਅਰਸ਼ ਰਿਕਾਰਡ ਯਾਰੋ ਕੰਮ ਨਹੀਂ ਉਹਦੇ ਦਾ। ਸਿੱਖੀ ਸਰੂਪ ਚੜ੍ਹਦਾ ਗਗਨ ਜੋਗੇਵਾਲ ਦਾ, ਬੜਾ ਵਧੀਆ ਸੁਭਾਅ ਅਵਾਨ ਦੇ ਜੋਬਨ ਤੇ ਰੂਬੀ ਹਰਖੋਵਾਲ ਦਾ। ਘੋਤਾ ਕਾਲਾ ਗਿੱਟਾ ਫੜ ਕੇ ਉਸੇ ਲੱਤ ਨੂੰ ਕੈਂਚੀ ਪਾਉਂਦਾ ਹੈ। ਬੱਗੀਆਂ ਵਾਲਾ ਦੁੱਲਾ ਬੜਾ ਹੀ ਆਤਮ ਵਿਸ਼ਵਾਸ ਦਿਖਾਉਂਦਾ ਹੈ। ਭੇਟਾਂ ਵਾਲੇ ਚੰਨੇ ਦਾ ਜੱਫਾ ਆਈ ਤੇ ਆ ਕੇ ਲਾਉਣਾ, ਨੰਗਲ ਅੰਬੀਆਂ ਵਾਲੇ ਦਾ ਹੈ, ਜਾਫੀ ਮਹਿੰਗਾ ਕਹਾਉਣਾ, ਪੂਰੀ ਦੁਨੀਆ 'ਚ ਮਸ਼ਹੂਰ। ਕਿਹਦੇ ਵਿੱਚ ਕਿਹੜੀ ਖੂਬੀ ਹੁਣ ਦੱਸਾਂਗੇ ਜ਼ਰੂਰ। ਲਓ ਜਸ਼ਨ ਆਲਮਗੀਰੀ ਹੈ, ਬੱਬੂ ਭਿੰਡਰਾਂ ਵਾਲਾ ਹੈ, ਜਵਾਨ ਦਾ ਪੱਕਾ ਇਨਸਾਨ ਹੈ। ਕਾਲੇ ਸੰਘੇ ਦਾ ਸਨੀ ਜਵਾਨ ਦਾ ਪੱਕਾ ਇਨਸਾਨ ਹੈ। ਆਹ ਗੱਭਰੂ ਮਾਝਾ ਐਕਸਪ੍ਰੈਸ ਦੇ ਤੌਰ ਤੇ ਜਾਣਿਆ ਜਾਂਦਾ ਹੈ। ਸੰਧੂ ਪਰਿਵਾਰ ਦਾ ਗੱਭਰੂ ਜਗਮੋਹਨ ਸਿੰਘ ਮੱਖੀ ਕਲਾਂ ਵਾਲਾ ਹੈ, ਵਧ ਕੇ ਕਬੱਡੀ ਪਾ ਰਿਹਾ ਹੈ। ਜਟਾਣਿਆਂ ਦਾ ਕੁਲਵੀਰ ਮਾਨਸੇ ਇਲਾਕੇ ਵਾਲਾ ਹੈ, ਸਿੱਧੂ ਮੂਸੇ ਦੇ ਇਲਾਕੇ ਦਾ ਕਬੱਡੀ ਖਿਡਾਰੀ। ਪਰ ਅਗਲੀ ਰੇਡ ਗੁਰੀ ਆ ਗਿਆ ਧਲੇਰ ਵਾਲਾ ਹੈ।
ਭਾਈ ਇੱਥੋਂ ਪਿੱਛੇ ਪਿੱਛੇ ਹੋ ਜਾਈਏ ਪਲੀਜ਼, ਲਾਈਵ ਚੱਲਦਾ ਹੈ, ਪਲੀਜ਼ ਬੇਨਤੀ ਹੈ, ਪਿੱਛੇ ਪਿੱਛੇ ਹੋ ਜਾਈਏ। ਆਹ ਗੁਰੀ ਧਲੇਰ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਗੁਰਦਿਆਲ ਸਿੰਘ ਸਨੀ, ਸਨੀ, ਸਨੀ ਕਾਲੇ ਸੰਘਿਆਂ ਵਾਲਾ ਖੁੰਝ ਗਿਆ ਮੇਰੇ ਮਿੱਤਰੋ। ਛਾਟੇ ਦਾਖੇ ਦਾ, ਗੁਰਪ੍ਰੀਤ ਮਾਜਰੀ ਦਾ। ਜਿੰਨੇ ਪੁਆਇੰਟ ਜਸ਼ਨ ਆਪਣੇ ਟੀਮ ਦੇ ਹਿੱਸੇ ਜੋੜੇਗਾ, 5-500 ਹੋਣਗੇ। ਔਰ ਰੇਸ਼ਮ ਚੰਬੇ ਵਾਲਾ, ਮਾਝੇ ਵਾਲਾ, ਕਿ ਮਲਵਈ ਕਬੱਡੀਆਂ ਪਾਉਂਦੇ, ਮਾਝੀ ਜੱਫੇ ਲਾਉਂਦੇ ਨੇ, ਹਰ ਪਾਸੇ ਨੇ ਚਰਚੇ ਲੋਕੋ ਹੁਣ ਦੁਆਬੀਆਂ ਦੇ, ਉਹ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ।
ਸਰਾ ਗੱਭਰੂ ਹੈ। ਇਹ ਕਦੋਂ ਰਸੂਲਪੁਰੀ ਹੈ, ਕਦੋਂ ਰਸੂਲਪੁਰੀ ਹੈ। ਬਾਈ ਖੋਲ ਦੇ ਬਾਰੀ ਥੋੜੀ ਜਿਹੀ ਹੈ।
ਹਾਂ, ਕਬੱਡੀ, ਕਬੱਡੀ ਜਸ਼ਨ ਦੀ ਕਿ ਨੋਟ ਕੀਤੇ ਜਾ ਰਹੇ ਕੁਝ ਨਾਮ ਦਿਲ ਦੀ ਕਾਪੀ ਤੇ। ਮਾਰਦੇ ਆ ਲਾਟ ਜਿਹੜੇ ਮਿੱਤਰਾਂ ਦੀ ਕਾਮਯਾਬੀ ਤੇ, ਮਾਰਦੇ ਆ ਲਾਟ ਜਿਹੜੇ ਸਾਡੀ ਕਾਮਯਾਬੀ ਤੇ। ਆ ਬੱਲੇ ਬੱਲੇ ਗੁਰਦਿਆਲਾ, ਆ ਚੱਕ, ਆ ਚੱਕ। ਮੇਲਾ ਦਾਖੇ ਦਾ ਚੱਲਦਾ, ਮੇਲਾ ਦਾਖੇ ਦਾ ਚੱਲਦਾ। ਅੱਜ ਤੇ ਇੱਦਾਂ ਹੀ ਧੱਕ ਪੈਣੀ ਹੈ। ਉਹ ਕਬੱਡੀ ਮੱਖਣ।
ਇਹ ਖੌਰੂ ਹੀ ਬਸ ਨਾਵਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ, ਜਿਨ੍ਹਾਂ ਪੀਤਾ ਦੁੱਧ ਮਾਵਾਂ ਦਾ ਹੈ। ਖੌਰੂ ਹੀ ਬਸ ਨਾਵਾਂ ਦਾ ਹੈ। ਮਾਝਾ ਐਕਸਪ੍ਰੈਸ ਕਬੱਡੀ ਜਟਾਣਿਆਂ ਵਾਲਾ ਹੈ। ਆਓ ਵੇਖਦਾ ਹੈ, ਆਓ ਅਗਲੀ ਕਬੱਡੀ ਗੁਰੀ ਆ ਗਿਆ ਧਲੇਰ ਵਾਲਾ ਹੈ। ਫਿਰੋਜ਼ ਖਾਨ ਨੇ ਕਦੇ ਗਾਇਆ ਹੈ ਵੀ ਸਹੁੰ ਟੁੱਟ ਹੀ ਜਾਂਦੀ ਏ, ਹੋਵੇ ਕਿੰਨੀ ਵੀ ਵੱਡੀ। ਅੱਜ ਮੁੱਲਾਂਪੁਰ ਦਾਖੇ ਦਾ ਕਬੱਡੀ ਕੱਪ ਹੈ, ਚੋਟੀ ਦੀ ਟੱਕਰ ਹੈ। ਬੱਬੂ ਭਿੰਡਰਾਂ ਵਾਲਾ ਤਿਆਰ ਹੈ, ਸਨੀ ਕਾਲੇ ਸਿੰਘ ਵਾਲਾ ਤਿਆਰ ਮੇਰੇ ਮਿੱਤਰੋ। ਚੌੜੀ ਕਮੜੀ ਚੈਨ ਵਿੱਚੋਂ ਪਹਿਲੇ ਬੱਬੂ ਨੇ ਕਹਿੰਦੇ ਦੋ ਜੱਫੇ ਲਾ ਕੇ ਮੇਲਾ ਨੱਚਣ ਲਾਤਾ ਹੈ। ਅੱਜ ਕਾਲੇ ਵਾਹਿਗੁਰੂ ਮਿਹਰ ਕਰੇ, ਮਾਲਕ ਸੱਚੇ ਪਾਤਸ਼ਾਹ ਮਿਹਰ ਰੱਖੇ।
ਸਾਂਭਿਓ, ਸਾਂਭਿਓ, ਸਾਂਭਿਓ।
ਕਾਲੇ ਸੰਘਿਆਂ ਵਾਲਾ ਸਨੀ, ਕਰ ਦੋ ਜੀ ਟਾਈਆਂ ਕਰ ਦੋ, ਕੱਢ ਦਿਓ ਟਾਈ।
ਜਸ਼ਨ ਟਾਈਆਂ ਕਿੰਨੀਆਂ ਜਾ ਰਹੀਆਂ?
ਜਸ਼ਨ ਹੈ ਇਹ ਹੁਣ ਦੇਖ ਲਿਓ ਆ ਕੇ। ਲਓ ਅਗਲੀ ਕਬੱਡੀ, ਪਿਸਟਲ ਆ ਗਿਆ ਭਿੰਡਰਾਂ ਵਾਲਾ ਵਰਿੰਦਰ ਸਿੰਘ ਭਰ ਕੇ ਕਬੱਡੀ ਪਾ ਰਿਹਾ ਔਰ ਚੌਂ ਦੇ ਵਿੱਚੋਂ ਜਟਾਣਿਆਂ ਵਾਲਾ ਮਾਨਸੇ ਵਾਲਾ ਕੁਲਵੀਰ ਵੜ ਗਿਆ ਧੱਕਾ। ਔਰ ਅਗਲੀ ਕਬੱਡੀ ਜਸ਼ਨ ਆ ਗਿਆ ਆਲਮੀਰ ਸਾਡੀ ਧਰਤੀ ਦਾ, ਨਤਮਸਤਕ ਹੁੰਨੇ ਹੈ ਕਾਲੀਆਂ ਵਾਲੇ ਸੱਚੇ ਪਾਤਸ਼ਾਹ ਦੀ ਪਾਵਨ ਸ਼ੁਭ ਧਰਤੀ ਹੈ। ਭਲਵਾਨੀ ਦੀ ਕਹਿੰਦੇ ਨਰਸਰੀ ਵਜੋਂ ਜਾਣਿਆ ਜਾਂਦਾ ਹੈ ਪਿੰਡ। ਔਰ ਕਦੀ ਕੇਰ ਸ਼ਮੇਰ ਦੀਆਂ ਗੱਲਾਂ ਹੈ, ਕਦੀ ਅਮਰੀਕ ਭਲਵਾਨ ਰੌਣੀ ਵਾਲ ਦੀਆਂ ਗੱਲਾਂ ਹੈ, ਕਦੀ ਸਿਕੰਦਰ ਭਲਵਾਨ ਦੀਆਂ ਗੱਲਾਂ ਹੈ। ਔਰ ਮੇਰੇ ਵੀਰੋ ਅਗਲੀ ਕਬੱਡੀ ਦੇ ਉੱਤੇ ਹੁਣ ਭਿੰਡਰਾਂ ਵਾਲਾ ਜਾਂ ਤੇ ਕਾਲੇ ਸੰਘਿਆਂ ਵਾਲਾ ਕਿਹੜਾ ਜਾਫੀ ਲਾ ਕੇ ਜੱਫਾ ਹੈ, ਐਨ ਬੱਲੇ ਬੱਲੇ ਕਰਾ ਦੂਗਾ, ਕਿਹੜਾ ਖੁੱਤੀ ਪਾ ਕੇ ਜਾਊਗਾ, ਕਿਹੜਾ ਦਾਖੇ ਵਿੱਚ ਬੱਲੇ ਬੱਲੇ ਟੱਕਰ ਸਿਰੇ ਦੀ ਹੈ।
ਆਹ ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ ਕਿ ਰੀਅਲ ਆ ਟੱਕਰ, ਕੋਈ ਕੰਮ ਨਹੀਂ ਉਹ ਫੇਕ। ਜਦੋਂ ਵੱਜਦੀ ਟਿਕਾਣੇ ਫਿਰ ਨਿਕਲਦਾ ਸੇਕ। ਆਇਆ ਮੱਖਣ ਸੰਧੂ ਮੇਰੇ ਮਿੱਤਰੋ, ਪਿੰਦੀ ਚੰਡੀ ਦਾ ਚਹੇਤਾ ਉਹ ਵਧਾਇਆ ਨਿਊਯਾਰਕ ਕਬੱਡੀ ਕਲੱਬ ਲਈ ਖੇਡਦਾ ਟੋਨੀ ਮੁਲਤਾਨੀ ਹੋਣਾ ਦੇ ਲਈ। ਉਹ ਪਿੰਦੀ ਚੰਡੀ ਮਾਣ ਕਰਦਾ ਮਾਝਾ ਐਕਸਪ੍ਰੈਸ ਦੇ ਉੱਤੇ। ਕੱਲੋਂ ਵੀ ਸੱਦੇ ਆ ਸੈਦੇ ਕੇ ਰਹੇਲੇ ਵਿੱਚ ਬਲਕਰਨ ਮੰਡ ਸਰਪੰਚ ਸੀਤੇ ਦੇ ਉਹਨਾਂ ਦਾ ਕਬੱਡੀ ਕੱਪ ਹੋਵੇਗਾ। ਕੁੜੀ ਦੀ ਕਬੱਡੀ ਤੇ ਵੀਰਿਆ ਕਰਦੇ ਗੱਲ।
ਲਾ ਗੁਰੀ ਧਰੇਰ ਵਾਲਾ ਕਬੱਡੀ ਪਾ ਰਿਹਾ। ਪੰਜਾਬ ਵਿੱਚ ਕਬੱਡੀ ਦੇ ਲਹਿਰ ਸੁਪਨੇ ਕਈ ਮਾਵਾਂ ਦੇ ਲਾਲ, ਕੋਈ ਫੈਨ ਹੋਇਆ ਦੁੱਲਿਆਂ ਦਾ, ਆਦਰਸ਼ ਕਿਸੇ ਦਾ ਘਨੌਰ ਗੁਰਲਾਲ, ਪਰ ਕਾਲੇ ਸੰਘ ਦਾ ਸਨੀ ਇਸ ਲਈ ਟਾਈ ਤੇ ਕਰਦਾ ਹੈ। ਆਓ ਜਾਂਦਾ ਗੁਰੀ ਧਰੇਰ ਵਾਲਾ ਹੈ, ਪਿਸਟਲ ਆ ਗਿਆ ਮੇਰੇ ਵੀਰੋ। 13 ਮਾਰਚ 1940 ਦਾ ਦਿਨ ਲੋਕਾਂ ਨੂੰ ਯਾਦ ਹੋਣਾ ਹੈ ਜਦੋਂ ਆਖਿਆ ਗਿਆ ਵੀ ਊਧਮ ਸਿੰਘ ਗੋਲੀ ਮਾਰੀ ਸਿੱਧੀ ਵਿੱਚ ਦਿਲ ਦੇ ਬਈ, ਪਿਸਟਲ ਤੇ ਮਿਲਣ ਬਾਜ਼ਾਰੋਂ ਜਿਗਰੇ ਨਾ ਮਿਲਦੇ ਬਈ। ਇਹ ਜਿਗਰੇ ਦੀ ਕਬੱਡੀ ਖੇਡੀ ਹੈ, ਇਹ ਜਿਗਰੇ ਦੀ ਕਬੱਡੀ ਖੇਡੀ ਜਾ ਰਹੀ ਹੈ, ਸਿਰੇ ਦੀ ਕਬੱਡੀ ਹੈ। ਆਹ ਮੁੰਡਾ ਬੜਾ ਅਣਖੀਲਾ ਰੇਡਰ ਹੈ, ਆਹ ਮੁੰਡਾ ਬੜਾ ਖਿੰਡਲਾ ਕਬੱਡੀਆਂ ਪਾਉਣ ਵਾਲਾ ਹੈ, ਆਹ ਮੁੰਡਾ ਬੜਾ ਜੁਰਤ ਨਾਲ ਕਬੱਡੀ ਖੇਡਦਾ ਹੈ, ਆਹ ਗੱਭਰੂ ਬੜੀ ਦਲੇਰੀ ਨਾਲ ਕਬੱਡੀ ਖੇਡਦਾ ਹੈ। ਤਾਂ ਹੀ ਤੇ ਕਹਿੰਦੇ ਟੌਪ ਮਾਡਲ ਸਕਾਰਪੀਓ ਗੱਡੀ ਜਿਹੜੀ ਹੈ ਇਸ ਗੱਭਰੂ ਨੂੰ ਦਿੱਤੀ ਜਾਊਗੀ। ਡੀਏਵੀ ਕਬੱਡੀ ਕਲੱਬ ਕੈਲੀਫੋਰਨੀਆ ਹੈ, ਬੂਟੇ ਖੱਖ ਹੋਣੀ ਮਾਣ ਕਰਦੇ ਹੈ, ਲਸ਼ਕਰ ਭਰਾ ਮਾਣ ਕਰਦੇ ਹੈ। ਲਓ ਪਈ ਕਬੱਡੀ ਉੱਤੇ ਹੁਣ ਚੌਂ ਦੇ ਵਿੱਚੋਂ
ਬੱਬੂ ਜਿੰਨੇ ਜੱਫੇ ਲਾਲੇ ਇਵਨ ਕੈਨੇਡਾ ਤੇ ਮਨਜੋਤ ਕੈਲਪੁਰ ਉਹਨਾਂ ਵੱਲੋਂ 5-500 ਦੇ ਮਾਣ ਹੋਣਗੇ। ਬੱਬੂ ਜਿੰਨੇ ਜੱਫੇ ਲਾਵੇਗਾ ਭਿੰਡਰਾਂ ਵਾਲਾ ਗੁਰਦਿਆਲਾ, ਜਿੰਨੇ ਜੱਫੇ ਲਾਓ 5-500 ਦਿੱਤੇ ਜਾਣਗੇ। ਜੋਧਾ ਵਾਲਾ ਤਨਵੀਰ ਕਹਿੰਦਾ। ਉਹ ਕਬੱਡੀ ਕਹਿੰਦੇ ਮੱਖਣ ਸੰਧੂ ਦੀ, ਮਾਝੇ ਵਾਲੇ ਦੀ ਐਕਸਪ੍ਰੈਸ ਦੇ ਤੌਰ ਤੇ ਦੁਨੀਆ ਜਾਣਦੀ ਹੈ। ਉਹ ਕਦੇ ਕਰੋੜਾਂ ਦੀ ਕਬੱਡੀ ਖੇਡਣ ਵਾਲਾ ਆਹ ਆਉਂਦਾ ਹੈ, ਆਹ ਆਉਂਦਾ ਸ਼ੋਕ ਦਾ ਮੇਰੇ ਮਿੱਤਰੋ। ਲੈ ਵੀ ਭਿੰਡਰਾਂ ਵਾਲਿਆ ਪਿੰਦੀ ਚੰਡੀ ਵੱਲੋਂ ਵੱਡੇ ਮਾਣ ਦਿੱਤੇ ਜਾਣਗੇ ਜੇ ਜੱਫਾ ਲੱਗੇਗਾ।
ਅਗਲੀ ਕਬੱਡੀ ਗੁਰੀ ਆ ਗਿਆ ਧਰੇਰ ਵਾਲਾ ਹੈ, ਕੋਈ ਸੁਖਮਨ ਅਰਸ਼ ਨੂੰ ਪਿਆਰ ਕਰਦਾ ਹੈ, ਲਗਾਓ ਕਿਸ ਦਾ ਮੱਖਣ ਮੱਖੀ ਨਾਲ, ਕੋਈ ਲਾਲਪੁਰੀਆ ਪਾਲਾ ਬਣਨਾ ਸੋਚਦਾ ਹੈ, ਹੀਰੋ ਕਿਸ ਦਾ ਬਿੱਟੂ ਦਗਾਲ। ਲਾ ਪਈ ਕਬੱਡੀ ਟੱਚ ਵੱਜ ਗਿਆ ਹੈ, ਗੁਰਦਿਆਲਾ ਭਿੰਡਰਾਂ ਵਾਲਾ ਹੈ, ਬਾਬੂ ਭਿੰਡਰਾਂ ਵਾਲਾ ਹੈ, ਸਿਰੇ ਦਾ ਜਾਫੀ ਹੈ, ਪੱਕੀ ਜ਼ਬਾਨ ਵਾਲਾ ਇਨਸਾਨ ਹੈ, ਜਿੱਥੇ ਕਹਿ ਦਿੰਦਾ ਹੈ ਉੱਥੇ ਪੁੱਟਦਾ ਜ਼ਰੂਰ ਹੈ। ਲਾ ਅਗਲੀ ਕਬੱਡੀ ਪਿਸਟਲ ਬਰਿੰਦਰ ਸ਼ੀਰੇ ਭਿੰਡਰਾਂ ਦਾ ਪਿੰਡੂ, ਬਲਜਿੰਦਰ ਦਾ ਪਿੰਡੂ, ਬੇਲੇ ਦਾ ਪਿੰਡੂ, ਤੁਕੀ ਭਿੰਡਰ ਦਾ ਪਿੰਡੂ। ਉਹ ਕਬੱਡੀ ਬੱਲੇ ਸਿਰਾ ਟਾਕਾ ਕੌਡੀ ਕੱਪ ਸਿਰੇ ਦੀ ਟੱਕਰ। ਔਰ ਰਸੂਲਪੁਰੀਆ ਹੈ, ਕੱਦੂ ਰਸੂਲਪੁਰੀਆ ਅਮਰੀਕਾ ਤੋਂ ਆਇਆ ਹੈ।
ਔਰ ਰਸੂਲਪੁਰੀਆ ਗਿਆ ਸੀ, ਉਹ ਸਫਲ ਪੈ ਗਿਆ ਜਸ਼ਨ ਦੇ ਲਈ 1000 ਦੇ ਮਾਣ ਨੇ। ਉਹ ਭਲਵਾਨ ਦੀ ਕਬੱਡੀ ਤੇ ਦੂਜੇ ਪਾਸੇ ਚਾਰ ਜਾਫੀ ਬਾਬਾ ਬਿਧੀ ਚੰਦ ਕਬੱਡੀ ਕਲੱਬ ਜੰਡੀ ਪਿੰਡਰ ਕਲਾਂ ਦੇ ਗੁਰਦਿਆਲ ਸਿੰਘ, ਪਰ ਟੈਕਨੀਕਲ ਰੇਡਰ ਨੂੰ ਦਿੱਤਾ ਗਿਆ। ਅਗਲੀ ਕਬੱਡੀ ਫਿਰ ਮੱਖਣ ਸੰਧੂ।
ਕੋਈ ਸੁਖਮਨ ਅਰਸ਼ ਨੂੰ ਪਿਆਰ ਕਰਦਾ, ਲਗਾਓ ਕਿਸੇ ਦਾ ਮੱਖਣ ਮੱਖੀ ਨਾਲ ਕੋਈ ਜਲਾਲਪੁਰੀਏ ਪਾਲੇ ਨੂੰ ਮੰਨਦਾ ਏ, ਹੀਰੋ ਕਿਸ ਦਾ ਬਿੱਟੂ ਦਗਾਲ। ਰੇਡ ਪਈ ਹੋਈ ਹੈ, ਹੁਣ ਕੌਣ ਲਾਊਗਾ ਜੱਫਾ ਹੈ? ਕੋਈ ਸੰਦੀਪ ਲੁੱਥਰ ਬਾਨਾ ਸੋਚਦਾ ਹੈ, ਕੋਈ ਤੁਰਦਾ ਹੈ ਸੁਲਤਾਨ ਬਾਗੀ ਦੀ ਚਾਲ। ਇਹ ਆਪਣੇ ਰੁਤਬੇ ਹੈ, ਇਹ ਆਪਣੀਆਂ ਪ੍ਰਾਪਤੀਆਂ ਹੈ, ਇਹ ਆਪਣੇ ਕਿਰਦਾਰ ਹੈ, ਇਹ ਆਪਣੀਆਂ ਮਿਹਨਤਾਂ ਹੈ। ਪਰ ਆਹ ਗੱਭਰੂ ਇਹ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਹੈ, ਜਿਹੜੀ ਝੁਕਣੀ ਕਰੇ ਨਹੀਂ ਉਹ ਧੌਣ ਹੁੰਨੇ ਹੈ। ਪਤਾ ਡੋਗਰਾਂ ਨੂੰ ਅਸੀਂ ਜੱਟ ਜੌਨ ਹੁੰਨੇ ਹੈ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਹੈ। ਆਹ ਚੋਟੀ ਦਾ ਰੇਡਰ ਹੈ ਸਿਕੰਦਰ ਭਲਵਾਨ ਦਾ ਪੋਤਰਾ ਹੈ, ਏਰੀਆ ਲਲਤੋਂ ਵਰਦਾ, ਆਲਮਗੀਰ ਜਸ਼ਨ ਦਾ ਵੀ ਨਾਂ ਹੁਣ ਚੱਲਦਾ ਹੈ।
ਆਹ ਨਾ ਹੁਣ ਚੱਲਦਾ। ਛਾਂਟਾ ਦਾਖਾ ਤੇ ਗੁਰਪ੍ਰੀਤ ਮਾਜਰੀ ਵੱਲੋਂ ਵੱਡੇ ਮਾਣ ਦਿੱਤੇ ਜਾਣਗੇ ਜੇ ਪੁਆਇੰਟ ਲਵੇਗਾ। ਉਧਰ ਉਧਰ ਜੋਗੇ ਵਾਲਾ ਤੇ ਕੋਰੇ ਵਾਲਾ ਪਹਿਲੇ ਸੈਮੀਫਾਈਨਲ ਲਈ ਆ ਜਾਣ। ਜੋਗੇਵਾਲ ਤੇ ਕੋਰੇ ਵਾਲਾ ਇਹ ਪਹਿਲੇ ਸੈਮੀਫਾਈਨਲ ਲਈ ਆ ਜਾਣ। ਕੰਡਿਆਣੇ ਦਾ ਮੈਚ ਇਹਨਾਂ ਵਿੱਚੋਂ ਜਿੱਤਣ ਵਾਲੀ ਦਾ ਹੋਵੇਗਾ। ਆ ਬਰਿੰਦਰ ਪਿਸਟਲ, ਕਿ ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਕਿਉਂ ਮਿਲਦੇ ਜੀ? ਪਿਸਟਲ ਤੇ ਮਿਲਣ ਬਾਜ਼ਾਰੋਂ, ਜਿਗਰੇ ਘੱਟ ਮਿਲਦੇ ਜੀ। ਉਹ ਕਬੱਡੀ ਕਬੱਡੀ ਕਬੱਡੀ, ਕੁਲਵੀਰ ਜਟਾਣਿਆਂ ਵਾਲਾ ਹੋ ਗਿਆ ਮੂਹਰੇ। ਆ ਕ੍ਰਿਕਟ ਦੇ ਹਿੱਸੇ ਹੈ।
ਆਓ ਬਾਈ ਕਹਿੰਦੇ ਇੱਕ ਵਾਰੀ ਕਹਿ ਰਹੀ ਲਲਤੋਂ ਵਾਲਿਆ ਸਿਰਾ ਗੱਭਰੂ ਹੈ, ਸਿਰਾ ਕਰਾ ਕੇ ਕੌਣ ਜਾਂਦਾ ਹੈ? ਰੇਡ ਪੈ ਗਈ ਹੈ, ਫਰੋਡ ਖਾਨ ਦਾ ਪਿੰਡੂ ਪੂਰੀ ਧਰੇਰ ਵਾਲਾ ਹੈ ਤੇ ਚੌਣ ਵਿੱਚੋਂ ਕਾਲੇ ਸਿੰਘ ਦਾ ਸਨੀ ਇਸ ਲਈ ਟਾਈ ਤੇ ਕਰਦਾ ਹੈ। ਕਦੇ ਘੋਡੇ ਦੀ ਗੱਲ, ਕਦੀ ਕਦੇ ਤਾਜੇ ਦੀ ਗੱਲ, ਕਦੀ ਮਹਿੰਦਰ ਮੌਰ ਦੀ ਗੱਲ, ਪਰ ਆਹ ਗੱਭਰੂ ਚੋਟੀ ਦੇ ਰੇਡਰਾਂ ਦੇ ਵਿੱਚ ਸਿਰਾ ਕਰਾਉਂਦਾ ਹੈ। ਮਾਝੇ ਐਕਸਪਰਟ ਦੇ ਤੌਰ ਤੇ ਜਾਣਿਆ ਜਾਂਦਾ ਹੈ, ਜਿਹੜੇ ਇਲਾਕੇ ਦੇ ਕਦੀ ਸੁਖਮਨ ਨੂੰ ਲੋਕ ਜਹਾਜ਼ ਕਹਿ ਕੇ ਬੁਲਾਉਂਦੇ ਸਨ ਔਰ ਕਦੀ ਫਰੰਦੀਪੁਰੀਆ ਗੋਪੀ, ਪਰ ਆਹ ਮੁੰਡਾ ਸਰਦਾਰਾਂ ਦੇ ਪਿੰਡ ਤੋਂ ਕਹਿੰਦੇ ਕਾਲੂ ਦਾ ਪੇਂਡੂ ਟਰਾਈ ਕਰਦਾ ਹੈ, ਕਦੋਂ ਰਸੂਲਪੁਰੀਆ ਹੈ। ਪਰ ਅਗਲੀ ਕਬੱਡੀ ਜਸ਼ਨ ਫਿਰ ਆ ਗਿਆ ਹੈ ਕਿ ਰੱਬਾ ਛਾਤੀ ਮੇਰੀ ਗੁੰਦਮੀ ਹੋ ਜੇ, ਬੱਬਰ ਸ਼ੇਰ ਦੀ ਹੋ ਜੇ ਚਾਲ, ਦੁੱਲੇ ਦੇ ਵਾਂਗੂ ਦੁਨੀਆ ਜਾਣੇ, ਤਾਵੀ ਬਣ ਜਾ ਅਜਮੇਰ ਜਲਾਲ, ਮੂਨਕਾ ਗੁਲਜ਼ਾਰੀ ਵਾਂਗੂ ਕੌਡੀ ਹੋ ਜੇ, ਚਮਕਾ ਬਾਂਗ ਮਸੀਹਾ ਕੁਲਜੀਤ, ਲੱਲੀਆਂ ਦੇ ਸੀ ਵਾਂਗੂ ਅਸਮਾਨ ਚ ਉੱਡਾਂ ਜਾਂ ਬਣ ਗਿਆ ਤੂਤ ਗੁਰਜੀਤ, ਬਗਿਆਂ ਦੇ ਮੰਗੀ ਵਾਂਗੂ ਛਾਤੀ ਤਾਣ ਕੇ ਖੜ ਜਾ, ਪੱਟ ਹੋ ਜਾਣ ਕਰਾਲ ਗੁਰਲਾਲ, ਇੱਕ ਚਿੱਤ ਕਰੇ ਸੁਖਵੀਰ ਮੈਂ ਬਣ ਜਾ, ਜਾਂ ਚਿੱਤੇ ਵਾਂਗੂ ਕਰਾਂ ਕੈਚ ਮੈਂ, ਜਿੱਦਾਂ ਕਰਦਾ ਸੁੱਖਾ ਪੰਡਾਲ, ਰੱਬਾ ਛਾਤੀ ਮੇਰੀ ਗੁੰਦਮੀ ਹੋ ਜੇ, ਬੱਬਰ ਸ਼ੇਰ ਦੀ ਹੋ ਜੇ ਚਾਲ।
ਆਹ ਕਬੱਡੀ ਕਬੱਡੀ, ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ ਦੁਆਬੇ ਵਾਲਾ ਨਹੀਂ ਡੱਕ ਸਕਿਆ। ਆਹ ਮਲਵਈ ਭੱਜ ਗਿਆ।
ਬੋਲੇ ਸੋ ਨਿਹਾਲ।
ਓਏ ਆਇਆ ਸਾਲ। ਹਾਂ, ਸਵਾਦ ਸਵਾਦ ਹੋਣਾ ਚਾਹੀਦਾ ਹੈ। ਕਬੱਡੀ ਦੇਖਣ ਵਾਲਿਆਂ ਨੂੰ ਸਵਾਦ ਹੋਣਾ ਚਾਹੀਦਾ ਹੈ। ਆ ਕੇ ਜ਼ਰੂਰ ਦੱਸੇ ਜਾਣਗੇ ਵੀ ਕਿੰਨੇ ਕਿੰਨੇ ਰਹੇ ਹੈ। ਗੁਰਪ੍ਰੀਤ ਮਾਜਰੀ ਦੀ ਦਾਖੇ ਪਿੰਡ ਦੇ ਛਾਂਟੇ ਦੀ ਟੀਮ ਜੇਤੂ ਰਹੀ ਹੈ। ਇਹ ਚੱਲਦੇ ਮੈਚ ਦੇ ਵਿੱਚੋਂ ਆਲਮਗੀਰ ਸਾਹਿਬ ਦੀ ਟੀਮ ਜੇਤੂ ਰਹੀ ਹੈ।
ਜਸ਼ਨ।